ਨਮਸਕਾਰ ਸਰ, ਮੇਰਾ ਨਾਮ ਸ਼ਿਵਾਨੀ ਸ਼ਰਮਾ ਹੈ। ਮੈਨੂੰ ਅੱਜ ਨਿਯੁਕਤੀ ਪੱਤਰ ਜਿਹੜਾ ਹੈਗਾ ਆਪਥੈਲਮਿਕ ਆਫੀਸਰ ਦੇ ਵਜੋਂ ਮਿਲਣ ਜਾ ਰਿਹਾ। ਮੈਂ ਜ਼ਿਲ੍ਹਾ ਲੁਧਿਆਣਾ ਤੋਂ ਹਾਂ ਤੇ ਮੈਨੂੰ ਅੱਜ ਜਿਹੜੀ ਨੌਕਰੀ ਮਿਲਣ ਜਾ ਰਹੀ ਹੈ, ਪੂਰੀ ਮੈਰਿਟ ਦੇ ਆਧਾਰ ਤੇ ਮਿਲਣ ਜਾ ਰਹੀ ਹੈ। ਇਹਦੇ ਵਿੱਚ ਕੋਈ ਸਿਫਾਰਿਸ਼ ਨਹੀਂ ਲੱਗੀ, ਕੋਈ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ ਪਈ।
ਸਰਕਾਰ ਆਈ ਹੈ ਸਰ, ਮੈਂ ਦੇਖਿਆ ਕਿ ਹਰ ਡਿਪਾਰਟਮੈਂਟ ਦੇ ਵਿੱਚ ਵੱਖ-ਵੱਖ ਨੌਕਰੀਆਂ ਜਿਹੜੀਆਂ ਬਹੁਤ ਵੱਡੀ ਮਾਤਰਾ 'ਚ ਨਿਕਲ ਰਹੀਆਂ ਸਰ। ਸੋ ਉਹਦਾ ਮੈਨੂੰ ਵੀ ਫਾਇਦਾ ਹੋਇਆ, ਮੇਰੀ ਪੜ੍ਹਾਈ ਜਿਹੜੀ ਹੁਣ ਕੰਮ ਆਈ ਹੈ ਤੇ ਮੈਨੂੰ ਅੱਜ ਬਲਾਕ ਐਕਸਟੈਂਸ਼ਨ ਐਜੂਕੇਟਰ ਦੇ ਪੋਸਟ ਤੇ ਮੇਰੀ ਅੱਜ ਅਪਾਇੰਟਮੈਂਟ ਲੈਟਰ ਮੈਨੂੰ ਮਿਲਣ ਜਾ ਰਿਹਾ ਸਰ।
ਖਰੜ, ਡਿਸਟ੍ਰਿਕਟ ਮੋਹਾਲੀ ਤੋਂ ਹਾਂ ਸਰ। ਸਰ, ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਲੈਬ ਟੈਕਨੀਸ਼ੀਅਨ ਗ੍ਰੇਡ 2 ਦੀ ਜੋਬ ਲਈ, ਰੈਗੂਲਰ ਜੋਬ ਲਈ ਮੈਂ appointment later ਮਿਲ ਰਿਹਾ ਸਰ। ਸਰ, ਜਦੋਂ ਕੱਲ੍ਹ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਉਣ 'ਤੇ, ਮਤਲਬ ਪਹਿਲਾਂ ਲਿਸਟਾਂ ਪੈਂਦੀਆਂ ਸੀ ਤੇ ਹੁਣ ਫੋਨ 'ਤੇ ਹੀ ਸਭ ਨੂੰ ਬੁਲਾ ਕੇ ਅਪੋਇੰਟਮੈਂਟ ਲੈਟਰ ਦਿੱਤੇ ਜਾ ਰਹੇ ਆ, ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ।
ਬੇਬੀ ਦਾ ਕੀ ਨਾਂ ਹੈ?
ਸਰ, ਹਰਵੀਰ ਸਿੰਘ।
ਹਰਵੀਰ।
ਹਾਂਜੀ।
ਚਲੋ, ਭਾਗਾਂ ਵਾਲਾ ਹੋਵੇ, ਤੰਦਰੁਸਤ ਰਵੇ ਔਰ ਮਾਂ ਬਾਪ ਦਾ ਤੇ ਆਪਣੀ ਸਟੇਟ ਦਾ, ਦੇਸ਼ ਦਾ ਨਾਮ ਰੌਸ਼ਨ ਕਰੇ।
Thank you sir, thank you so much.
ਜਿਹੜਾ ਦੱਸਿਆ ਗਿਆ ਕਿ ਕਾਕਾ ਹਰਦੀਪ ਸਿੰਘ ਜੀ, ਤੁਹਾਡੀ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ 2 ਵਿੱਚ ਨਿਯੁਕਤੀ ਹੋਈ ਹੈ, ਤੁਸੀਂ ਕੱਲ੍ਹ ਨੂੰ ਜਾ ਕੇ ਆਪਣਾ ਨਿਯੁਕਤੀ ਪੱਤਰ ਲੈ ਲੈਣਾ। ਸਰ, ਮੈਂ ਇੱਕ ਵਾਰੀ ਹੈਰਾਨ ਹੋਇਆ, ਪਰ ਫਿਰ ਮੈਨੂੰ ਇਹ ਲੱਗਿਆ ਕਿ ਕੋਈ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ। ਮੈਂ ਦੁਬਾਰਾ ਫਿਰ ਪੁੱਛਿਆ ਕਿ ਸਰ, ਮੈਨੂੰ ਪਲੀਜ਼ ਵਿਸ਼ਵਾਸ ਨਹੀਂ ਹੋ ਰਿਹਾ ਕਿ ਤੁਸੀਂ ਇੱਕ ਵਾਰੀ ਫਿਰ ਦੁਬਾਰਾ ਦੱਸੋ। ਉਹਨਾਂ ਨੇ ਸਰ ਮੈਨੂੰ ਦੁਬਾਰਾ ਦੱਸਿਆ ਕਿ ਤੁਹਾਡੀ ਸਿਲੈਕਸ਼ਨ ਹੋਈ ਹੈ ਤੇ ਤੁਸੀਂ ਨਿਯੁਕਤੀ ਪੱਤਰ ਲੈ ਕੇ ਆਉਣਾ। ਤੇ ਸਰ, ਜਦੋਂ ਮੇਰੇ ਪਰਿਵਾਰ ਨੂੰ ਪਤਾ ਲੱਗਿਆ, ਸਾਰਾ ਪਰਿਵਾਰ ਵੀ ਬਹੁਤ ਹੈਰਾਨ ਹੋਇਆ ਤੇ ਬਹੁਤ ਖੁਸ਼ੀ ਹੋਈ ਸਾਰਿਆਂ ਨੂੰ।
ਤੁਹਾਨੂੰ ਨੌਕਰੀ ਮਿਲੀ ਹੈ ਔਰ ਬਿਨਾਂ ਕਿਸੇ ਸਿਫਾਰਿਸ਼ ਜਾਂ ਕਿਸੇ ਰਿਸ਼ਵਤ ਤੋਂ ਮਿਲੀ ਹੈ। ਤੇ
ਬਿਲਕੁਲ ਸਰ, ਸਾਡਾ ਕੋਈ ਵੀ ਸਿਫਾਰਿਸ਼ ਵਗੈਰਾ ਨਹੀਂ ਹੈ ਤੇ ਨਾ ਹੀ ਕਿਤੇ ਕੋਈ ਪੈਸਾ ਵਗੈਰਾ ਨਾ ਹੀ ਨਹੀਂ ਸਰ।
ਜੇ ਸਿਫਾਰਿਸ਼ ਹੁੰਦੀ ਫਿਰ ਤਾਂ ਫੋਨ ਆਉਂਦਾ ਨਹੀਂ ਸੀ,
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਸਰ।
ਫਿਰ ਤਾਂ ਸਿੱਧੇ ਹੀ ਲਿਆਉਂਦੇ ਤੈਨੂੰ ਇੱਥੇ।
ਹਾਂਜੀ ਹਾਂਜੀ, ਬਿਲਕੁਲ ਸਰ। ਨਹੀਂ ਸਰ, ਬਹੁਤ thank you sir, thank you.
ਬਹੁਤ ਬਹੁਤ ਵਧਾਈਆਂ।
ਵਿੱਚ, ਬਟ ਮੈਨੂੰ ਅੱਜ ਤੱਕ ਕੋਈ ਹੋਪ ਨਹੀਂ ਹੋਈ ਕਿ ਮੈਂ ਰੈਗੂਲਰ ਹੋ ਸਕਦੀ ਹਾਂ। ਬਟ ਆਫਟਰ 10 ਈਅਰ ਮੈਨੂੰ ਇਹ ਜੌਬ ਮਿਲੀ ਹੈ। ਇਹ ਮੇਰਾ ਬੈਸਟ ਐਕਸਪੀਰੀਅੰਸ ਰਿਹਾ ਹੈ। ਮਤਲਬ ਮੈਂ, ਮੇਰੀ ਫੈਮਿਲੀ ਇੰਨੀ ਖੁਸ਼ ਹੈ, ਮੇਰਾ ਬੇਟਾ ਛੋਟਾ ਜਿਹਾ, ਔਰ ਮਤਲਬ ਅਸੀਂ ਆਪਣਾ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਮਤਲਬ ਆਫਟਰ 10 ਈਅਰ, ਜਦ ਕਿ ਹੋਪ ਖੋ ਚੁੱਕੇ ਸੀ ਸਾਰੇ, ਬਟ ਸਾਨੂੰ ਇਹ ਜੌਬ ਮਿਲ ਰਹੀ ਹੈ। ਔਰ thank you so much sir, ਇਹ ਸਾਰਾ ਤੁਹਾਡੇ ਕਰਕੇ ਹੋਇਆ ਸਰ।
ਨਹੀਂ, ਤੁਹਾਡੀ ਆਪਣੀ ਮਿਹਨਤ, ਤੁਹਾਡੀ ਆਪਣੀ ਮਿਹਨਤ ਹੈ, ਤੁਹਾਡਾ ਆਪਣਾ ਜਨੂੰਨ ਹੈ ਔਰ ਹਜੇ ਉਮੀਦ ਛੱਡਣੀ ਨਹੀਂ, ਪੜ੍ਹਾਈ ਨਾਲ ਨਾਲ ਨਹੀਂ, ਅਗਲੀ ਪੋਸਟ ਵਾਸਤੇ ਪੜ੍ਹਾਈ ਨਾਲ ਨਾਲ ਫਿਰ ਜਾਰੀ ਰੱਖ ਲਿਓ।
Thank you sir, thank you, thank you sir, thank you so much. ਨਹੀਂ ਸਰ, ਐਕਚੁਅਲੀ ਮੈਂ ਛੱਡ ਚੁੱਕੀ ਸੀ, ਮੈਨੂੰ ਨਹੀਂ ਸੀ ਕਿ ਹੋਪ ਨਹੀਂ ਸੀ। ਹਾਂਜੀ।
ਸਭ ਤੋਂ ਪਹਿਲਾਂ ਅੱਜ ਦੇ ਖੁਸ਼ੀ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦੇ ਅੱਜ ਵੱਖ-ਵੱਖ ਮਹਿਕਮਿਆਂ ਦੇ ਵਿੱਚ ਤਿੰਨ ਮਹਿਕਮੇ ਨੇ, ਜ਼ਿਆਦਾਤਰ ਹੈਲਥ 'ਚ ਨੇ, ਵਾਟਰ ਰਿਸੋਰਸ 'ਚ ਨੇ ਤੇ ਟੈਕਨੀਕਲ ਐਜੂਕੇਸ਼ਨ 'ਚ ਨੇ। 293 ਜਿਹੜੀਆਂ ਪੋਸਟਾਂ ਨੇ ਅੱਜ ਤੁਸੀਂ ਇੱਥੋਂ ਨਿਯੁਕਤੀ ਪੱਤਰ ਲੈ ਕੇ ਜਾਓਗੇ। ਤੁਹਾਨੂੰ, ਤੁਹਾਡੇ ਮਾਂ ਪਿਓ ਨੂੰ, ਤੁਹਾਡੇ ਪਰਿਵਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਨ੍ਹਾਂ ਨੇ ਤੁਹਾਡੀ ਪੜ੍ਹਨ 'ਚ ਹੈਲਪ ਕੀਤੀ ਹੋਊਗੀ ਜਾਂ ਕੋਈ ਗਾਈਡੈਂਸ ਕਿਸੇ ਕਿਸਮ ਦੀ ਕਿਸੇ ਵੀ ਮੋੜ 'ਤੇ ਦਿੱਤੀ ਹੋਊਗੀ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਮੰਤਰੀ ਸਾਹਿਬ ਬੈਠੇ ਆ, ਇਹਨਾਂ ਨੂੰ ਮੁਬਾਰਕਾਂ। ਸਾਡੇ ਸੈਕਟਰੀ ਸਾਹਿਬ ਬੈਠੇ ਆ, ਸੋ ਸਾਰਿਆਂ ਨੂੰ, ਜਿੰਨੇ ਵੀ ਆਫੀਸਰ ਸਾਹਿਬਾਨ ਬੈਠੇ ਆ ਸਾਰੇ, ਜਿਨ੍ਹਾਂ ਨੇ ਐਫਰਟਸ ਕਰਕੇ ਰਿਜ਼ਲਟ ਕੱਢੇ, ਉਸ ਤੋਂ ਬਾਅਦ ਤੁਹਾਨੂੰ ਇਨਫੋਰਮ ਕਰਕੇ ਵੱਖ-ਵੱਖ ਜਗ੍ਹਾ 'ਤੇ ਤੁਹਾਡਾ ਅਪਾਇੰਟਮੈਂਟ ਹੋਊਗੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ, ਮੈਂ ਤਾਂ ਸਿਰਫ ਤੁਹਾਨੂੰ ਵਧਾਈ ਦੇਣੀ ਆਇਆ ਕਿ ਦੁਨੀਆ 'ਤੇ ਕੋਈ ਵੀ ਚੀਜ਼ ਅਸੰਭਵ ਨਹੀਂ ਹੁੰਦੀ। ਤਾਂ ਪਿਛਲੇ ਕਈ ਸਾਲਾਂ ਤੋਂ ਲੋਕਾਂ ਦਾ ਦਿਲ ਟੁੱਟ ਗਿਆ ਸੀਗਾ, ਨੌਜਵਾਨਾਂ ਦਾ ਖਾਸ ਤੌਰ 'ਤੇ, ਇਸ ਕਰਕੇ ਉਹ ਹੋਪਲੈਸ ਹੋ ਗਏ ਸੀਗੇ, ਜਿਸ ਤਰ੍ਹਾਂ ਉਹ ਕੁੜੀ ਨੇ ਦੱਸਿਆ ਕਿ ਉਮੀਦਾਂ ਛੱਡ ਬੈਠੇ ਸੀ, ਇਹ ਨਹੀਂ ਬਣਨਾ ਕੁਛ ਯਾਰ ਹੁਣ। ਪਰ ਜਿੱਥੇ ਚਾਹ ਉੱਥੇ ਰਾਹ। ਪਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ, ਤਾਂ ਉਹਦੇ ਨਾਲ ਉਮੀਦ ਜਾਗ ਪਈ। ਸੋ ਕਦੇ ਉਮੀਦ ਨਹੀਂ ਛੱਡੀ ਦੀ ਹੁੰਦੀ, ਉਮੀਦ ਤੇ ਦੁਨੀਆ ਕਾਇਮ ਹੈ। ਤੇ ਫਿਊਚਰ ਦੇ ਵਿੱਚ ਵੀ ਤੁਸੀਂ ਬਹੁਤ ਵੱਡੀਆਂ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ, ਕਿਉਂਕਿ ਸਰਕਾਰ ਦੀ ਨੀਅਤ ਸਾਫ਼ ਹੈ, ਨੀਅਤ 'ਚ ਕੋਈ ਖੋਟ ਨਹੀਂ। ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ, ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ, ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ, ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ੍ਹ ਨੂੰ ਆਪਣੇ ਦਫ਼ਤਰ 'ਚ ਜਾਓ, ਨਾ ਕਿ ਵਕੀਲ ਦੇ ਦਫ਼ਤਰ 'ਚ ਕਿ ਯਾਰ ਇੱਕ ਹਾਈ ਕੋਰਟ 'ਚ ਕਿਸੇ ਨੇ ਰਿਟ ਪਾਤੀ, ਚਲੋ ਵੀ ਹੁਣ ਕੇਸ ਲੜੀਏ। ਉਹ ਅਸੀਂ ਆਪ ਸਾਰੇ ਪਹਿਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਅਸੀਂ ਇੱਥੇ ਬੁਲਾਉਂਦੇ ਹਾਂ। ਇਹ ਤਾਈਓ ਜੇ 293 ਤਿਆਰ ਹੋ ਜਾਣ, 293 ਨੂੰ ਬੁਲਾ ਲੈਂਦੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਟਾਈਮ ਹਜੇ ਮਹੀਨਾ ਹਜੇ ਖੜ੍ਹ ਜਾਓ ਜੀ। ਨਾ, ਕਿਉਂ ਖੜ੍ਹ ਜੀ? ਨੌਕਰੀ ਤਾਂ ਮਤਲਬ ਜਿਵੇਂ ਹਰ ਰੋਜ਼ ਸੁਪਨੇ ਚ ਆਉਂਦੀ ਹੋਣੀ ਵੀ ਮੈਨੂੰ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ। ਸੋ ਮੇਰੇ ਕੋਲ ਟਾਈਮ ਨਹੀਂ ਹੈਗਾ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਧਾ ਕਰੀਏ। ਸਾਰੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਅੱਗੇ ਵੀ ਹੋਰ ਤਰੱਕੀਆਂ ਕਰਨਗੇ ਤੇ ਆਪਣੇ ਕੰਮ ਨੂੰ ਵੀ ਤੁਸੀਂ ਤਨਦੇਹੀ ਨਾਲ ਕਰੋਗੇ। ਮੈਂ ਇਸ ਗੱਲ ਤੇ ਤੁਹਾਨੂੰ ਵਧਾਈ ਦਿੰਦਾ, ਤੁਹਾਡੇ ਮਾਪਿਆਂ ਨੂੰ ਵਧਾਈ ਦਿੰਦਾ ਇੱਕ ਵਾਰੀ ਫੇਰ, ਤੇ ਨਾਲ ਨਾਲ ਇਹੀ ਕਹੂੰਗਾ ਕਿ ਤਰੱਕੀ ਕਰੋ, ਪੰਜਾਬ ਦਾ ਨਾਮ ਰੌਸ਼ਨ ਕਰੋ। ਕਿਤੇ ਆਪਾਂ ਛੱਡ ਕੇ ਨਹੀਂ ਜਾਣਾ ਇੱਥੋਂ। ਕੋਈ ਫੋਰਨ ਕੰਟਰੀਆਂ 'ਚ ਬਹੁਤ ਬੁਰਾ ਹਾਲ ਹੋਇਆ ਪਿਆ ਉੱਥੇ। ਇੱਥੇ ਹੀ ਰਹੋ। ਧਰਤੀ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਸ਼੍ਰੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਹੋਰਾਂ ਦੀ ਧਰਤੀ ਹੈ। ਬਹੁਤ ਫਰਟਾਈਲ ਧਰਤੀ ਹੈ। ਇੱਥੇ ਧਰਤੀ ਨੂੰ ਆਸ਼ੀਰਵਾਦ ਪ੍ਰਾਪਤ ਹੈ ਗੁਰੂਆਂ ਦਾ ਕਿ ਇੱਥੇ ਰਹਿ ਕੇ ਬੰਦਾ ਕਦੇ ਭੁੱਖਾ ਨਹੀਂ ਮਰਦਾ, ਠੀਕ ਹੈ ਨਾ? ਉੱਥੇ ਜਾ ਕੇ ਬਗਾਨੇ ਮੁਲਕ ਨੇ, ਬਗਾਨਾ ਮੌਸਮ ਹੈ, ਬਗਾਨਾ ਕਲਚਰ ਹੈ, ਐਡਜਸਟ ਹੀ ਨਹੀਂ ਹੁੰਦੇ ਆਪਾਂ। ਹੁਣ ਇੱਧਰ ਨੂੰ ਆ ਰਹੇ ਹਾਂ ਆਪਾਂ, ਉਹ ਵੀ ਕੱਢਣ ਲੱਗੇ ਨੇ ਹੁਣ। ਉਹ ਕਹਿੰਦੇ ਸਾਡੇ ਕੰਮ ਖਰਾਬ ਹੋ ਗਿਆ ਬਈ, ਉਹ ਇੱਧਰ ਨੂੰ ਕੱਢਣ ਲੱਗੇ। ਸੋ ਪਹਿਲਾਂ ਆਪਾਂ 35 ਲੱਖ ਲਾ ਲਾ ਕੇ ਉੱਧਰ ਨੂੰ ਜਾਂਦੇ ਹਾਂ, ਫਿਰ ਇੱਥੇ ਆਵਾਂਗੇ, ਫਾਇਦਾ ਕੀ ਹੋਇਆ? ਇੱਥੇ ਹੀ ਪੜ੍ਹ ਲੈਂਦੇ ਹਾਂ। ਉਸੇ 35 ਲੱਖ ਤਾਂ ਉਰੇ ਲੱਗਣਾ ਵੀ ਨਹੀਂ। ਇੱਥੇ ਕੰਪੀਟੀਸ਼ਨ ਦੇ ਐਗਜ਼ਾਮ ਤਿਆਰੀ ਕਰ ਲਓ। ਇਸ ਵਾਰ ਐਡਮਿਸ਼ਨਾਂ ਦੇ ਵਿੱਚ ਬੂਮ ਆਇਆ। ਸਰਕਾਰੀ ਕਾਲਜ, ਯੂਨੀਵਰਸਿਟੀਆਂ, ਪ੍ਰਾਈਵੇਟ ਕਾਲਜ, ਕੋਈ ਕਾਲਜ ਦਿਖਾ ਦਿਓ, ਸਾਡੇ ਕੋਲ ਸਿਫਾਰਸ਼ਾਂ ਆਉਣ ਲੱਗ ਗਈਆਂ, ਸਾਨੂੰ ਐਡਮਿਸ਼ਨ ਦਵਾ ਦਿਓ ਜੀ। ਇੰਨਾ ਜ਼ਿਆਦਾ ਐਡਮਿਸ਼ਨਾਂ ਵੱਧ ਗਈਆਂ ਕਿਉਂਕਿ ਥੋੜ੍ਹਾ ਥੋੜ੍ਹਾ ਅਸਰ ਹੋਣ ਲੱਗ ਗਿਆ ਲੋਕਾਂ 'ਚ ਕਿ ਭਗਵੰਤ ਮਾਨ ਹੋਰੀਂ ਯਾਰ ਰੋਜ਼ ਤਾਂ ਨੌਕਰੀਆਂ ਦਿੰਦੇ ਨੇ ਯਾਰ, ਰੋਜ਼ ਉਹਨਾਂ ਦੇ ਮੁਤਾਬਕ ਮਿਲਦੀਆਂ ਨੇ ਪੜ੍ਹਾਈ ਮੁਤਾਬਕ, ਤਾਂ ਥੋੜ੍ਹਾ ਜਿਹਾ ਕੌਨਫੀਡੈਂਸ ਵੱਧ ਗਿਆ। ਵਧੀਆ ਗੱਲ ਹੈ, ਹੌਲੀ ਹੌਲੀ ਹੋਊਗਾ, ਕੋਈ ਗੱਲ ਨਹੀਂ, ਠੀਕ ਕਰ ਲਾਂਗੇ। ਪਾਤਰ ਸਾਹਿਬ ਦਾ ਸ਼ੇਅਰ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਫੁੱਲਾਂ ਜੋਗੀ ਜ਼ਮੀਨ ਰਵੇ, ਆਪਾਂ ਕਲਮੇ ਲੱਭ ਲਾਂਗੇ। ਇਸੇ ਧਰਤੀ ਤੇ ਰੰਗ ਬਰੰਗੇ ਫੁੱਲ ਵੀ ਖਿੜਨਗੇ, ਇਸੇ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਇਸੇ ਧਰਤੀ ਤੇ ਖੁਸ਼ੀਆਂ ਹੋਣਗੀਆਂ। ਇਹ ਨਸ਼ਿਆਂ ਤੋਂ ਜਿਹੜਾ ਕੋਹੜ ਵੱਢਾਂਗੇ ਔਰ ਤੁਹਾਡਾ ਸਹਿਯੋਗ ਚਾਹੀਦਾ ਹੋਊਗਾ ਕਿ ਆਪਾਂ ਇੱਕ ਤੰਦਰੁਸਤ ਸਮਾਜ ਸਿਰਜੀਏ, ਇਹਨੂੰ ਲੋਕ ਲਹਿਰ ਬਣਾਈਏ, ਸਮਾਜਿਕ ਲਹਿਰ ਬਣਾਈਏ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਬਹੁਤ ਬਹੁਤ ਤੁਹਾਨੂੰ ਵਧਾਈਆਂ ਸਾਰਿਆਂ ਨੂੰ, ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆਪਣਾ ਬਹੁਮੁੱਲਾ ਸੰਦੇਸ਼ ਤੁਹਾਡੇ ਨਾਲ ਸਾਂਝਾ ਕੀਤਾ। ਤੇ ਹੁਣ ਮੈਂ ਬੇਨਤੀ ਕਰਾਂਗਾ, Prize distribution, sorry, distribution of appointment letters program ਸ਼ੁਰੂ ਕਰਨ ਜਾ ਰਹੇ ਹਾਂ ਜੀ। ਜਿਹੜੇ ਸਿਲੈਕਟਡ ਕੈਂਡੀਡੇਟ ਨੇ, ਉਹ ਵਨ ਬਾਈ ਵਨ ਆਪਣਾ ਜਿਹੜਾ ਅਪਾਇੰਟਮੈਂਟ ਲੈਟਰ ਲੈਣਗੇ ਜੀ। ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਸਾਡੇ Administrative Secretary Health and Family Welfare Shri Kumar Rahul ji. ਆਓ ਜੀ, ਸਭ ਤੋਂ ਪਹਿਲਾਂ ਜੀ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਸਾਡੇ ਅਫਥਾਲਮਿਕ ਆਫੀਸਰ ਮਿਸਟਰ ਬਤਨ ਜੀ।
ਉਸ ਤੋਂ ਬਾਅਦ ਸਾਡੇ ਬਲਾਕ ਐਕਸਟੈਂਸ਼ਨ ਐਜੂਕੇਟਰ ਅਮਨ ਕੰਬੋਜ ਜੀ। ਉਸ ਦੇ ਨਾਲ ਹੀ ਸਾਡੇ ਆਪਰੇਸ਼ਨ ਥੀਏਟਰ ਅਸਿਸਟੈਂਟ ਦਿਵਿਆ ਪਾਂਡੇ ਜੀ। ਉਸ ਦੇ ਨਾਲ ਹੀ ਹਰਪ੍ਰੀਤ ਕੌਰ, ਹਰਪ੍ਰੀਤ ਕੌਰ ਜੀ। ਫਿਰ ਉਸ ਤੋਂ ਬਾਅਦ multipurpose health worker female Sukhwinder Kaur ji, Ritu Bala ji. Medical laboratory technician grade 2 Manpreet Kaur, Manpreet Kaur ਦੋ ਨੇ ਜੀ। ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਤੋਂ ਜੀ Jasmeen Kaur, Jagjit Garg. Water supply and sanitation department ਜੀ ਗਗਨਦੀਪ ਕੌਰ, ਸਾਰਥ ਸਿੰਗਲਾ ਜੀ।